ਅੱਜ ਅਸੀਂ ਪਹੁੰਚੇ ਹੈਗੇ ਹਾਂ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਤੇ, ਜਿੱਥੇ ਕਿ ਮਾਤਾ ਚਿੰਤਪੁਰਨੀ ਦੇ ਮੇਲੇ ਲੱਗਦੇ ਹਨ। ਤੁਹਾਨੂੰ ਆਪ ਜੀ ਨੂੰ ਸਭ ਪਤਾ ਹੈ। ਉਸ ਕਰਕੇ ਸਟੇਸ਼ਨ ਦੇ ਉੱਤੇ ਜਿਹੜੀ ਡਾਕਟਰਾਂ ਦੀ ਟੀਮ ਆਪਣੀ ਲੱਗੀ ਹੋਈ ਆ, ਯਾਤਰੀਆਂ ਨੂੰ ਚੈੱਕ ਕਰ ਰਹੀ ਆ, ਹਰੇਕ ਯਾਤਰੀਆਂ ਨੂੰ ਜੋ ਸੁਵਿਧਾ, ਮੈਡੀਕਲ ਸੁਵਿਧਾ ਦੇ ਰਹੀ ਆ। ਡਾਕਟਰ ਸਾਹਿਬ ਨਾਲ ਆਪਾਂ ਗੱਲਬਾਤ ਕਰਾਂਗੇ, ਕਿਹੋ ਜਿਹਾ ਆਪਣੇ ਕੋਲ ਸੁਵਿਧਾ ਆ, ਕਿਹੋ ਜਿਹੀ ਗੱਲਬਾਤ ਕਰਦੇ ਹਾਂ। ਸਾਹਿਬ, ਕੀ ਨਾਮ ਜੀ ਆਪਣਾ?
ਡਾਕਟਰ ਅਭਿਨੰਦਨ ਜੀ।
ਸਰ, ਆਪਾਂ ਸਰਕਾਰੀ ਜਾਂ ਕਿਸੇ ਸੰਸਥਾ ਤੋਂ ਲਗਾਇਆ ਹੈ ਜਿਹੜਾ ਕੈਂਪ ਲਗਾਇਆ ਮੈਡੀਕਲ ਦਾ ਜੀ?
ਇਹ ਆਪਣਾ ਰੇਲਵੇ ਸਟੇਸ਼ਨ ਜਲੰਧਰ ਤੋਂ ਆਇਆ, ਕੈਂਟ, ਤੇ ਨਾਲ ਆਪਣਾ ਕੈਪੀਟਲ ਹਸਪੀਟਲ ਵੀ ਨਾਲ ਅਟੈਚ ਹੈ ਜੀ। ਠੀਕ ਹੈ, ਅਸੀਂ ਕੈਪੀਟਲ ਹਸਪੀਟਲ ਦੇ ਡਾਕਟਰ ਹਾਂ ਤੇ ਨਾਲ ਟੀਮ ਆਈ ਹੈ, ਇਹਨਾਂ ਦੇ ਨਾਲ ਅਟੈਚ ਹਾਂ। ਕੱਲ੍ਹ ਦਾ ਅਸੀਂ ਕੈਂਪ ਲਗਾ ਰਹੇ ਹਾਂ ਇੱਥੇ, ਅੱਛਾ ਲੱਗ ਰਿਹਾ ਇਹਨਾਂ ਦਾ। ਸਾਰੇ ਕਾਫੀ ਪੇਸ਼ੈਂਟ ਆ ਰਹੇ ਆ, ਕੋਈ ਦਰਦ ਦੀ ਜਾਂ ਕੋਈ ਚੱਲ ਕੇ ਆਉਂਦੇ, ਉਹਨਾਂ ਦੇ ਪੈਰਾਂ ਤੇ ਪੱਟੀ ਕਰਦੇ ਆ ਜਾਂ ਕੋਈ ਦਿੱਕਤ ਆਉਂਦੀ ਹੈ, ਉਹ ਸਾਰਾ ਕੁਝ ਦੇਖੀ ਜਾਂਦੇ ਹਾਂ ਅਸੀਂ।
ਜਿੱਦਾਂ ਸਰ ਕੋਈ ਸੀਰੀਅਸ, ਜਿੱਦਾਂ ਕੋਈ ਸੀਰੀਅਸ ਮੈਟਰ ਹੁੰਦਾ, ਕੋਈ ਸੀਰੀਅਸ ਬਿਮਾਰੀ ਵਾਲਾ ਆਪਣੇ ਕੋਲ ਮਰੀਜ਼ ਆਉਂਦਾ, ਉਹਨਾਂ ਦਾ ਤੁਸੀਂ ਕੀ ਕਰਦੇ ਆ ਫਿਰ?
ਦੇਖੋ, ਪਹਿਲਾਂ ਅਸੀਂ ਚੈੱਕ ਕਰਦੇ ਹਾਂ ਚੰਗੀ ਤਰ੍ਹਾਂ ਉਹਨਾਂ ਦੇ ਕੀ, ਉਹਨਾਂ ਦੇ ਹਿਸਾਬ ਠੀਕ ਹੈ, ਵਾਈਟਲਸ ਵਗੈਰਾ ਠੀਕ ਹੈ। ਅਗਰ ਸਟੇਬਲ ਕਰਕੇ ਥੋੜ੍ਹਾ ਜਿਹਾ, ਸਾਡੇ ਕੋਲ ਐਂਬੂਲੈਂਸ 24 ਆਵਰ ਅਵੇਲੇਬਲ ਹੈ, ਸਟ੍ਰੈਚਰ ਹੈਗਾ, ਅਸੀਂ ਉੱਥੇ 24 ਆਵਰ ਐਂਬੂਲੈਂਸ ਚੱਲਦੀ ਹੈ। ਅਸੀਂ ਨਾਲ ਹੋਸਪਿਟਲਸ, ਹਮਾਰੇ ਕੈਪੀਟਲ ਹਸਪੀਟਲ ਵੀ ਹੈ, ਨਾਲ ਹੋਰ ਵੀ ਰਿਕਮੈਂਡਡ ਹਸਪੀਟਲ 'ਚ ਆਪਾਂ ਭੇਜਦੇ ਹਾਂ ਉਹਨਾਂ ਨੂੰ।
ਜੋ ਪਬਲਿਕ ਦਾ, ਜੋ ਸੰਗਤ ਕਹਿ ਸਕਦੇ ਹਾਂ ਆਪਾਂ, ਮੇਲੇ ਚੱਲਦੇ ਮਾਤਾ ਚਿੰਤਪੁਰਨੀ ਜੀ ਦੇ, ਆਪ ਜੋ ਸਭ ਨੂੰ ਪਤਾ ਹੈ, ਸੰਗਤ ਦਾ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਜੀ ਆਪ ਨੂੰ?
ਬਹੁਤ ਅੱਛਾ, ਖੁਸ਼ ਹੋ ਰਹੇ ਆ ਕਿ ਦਵਾਈਆਂ ਇੱਥੇ ਮਿਲ ਰਹੀਆਂ, ਸਾਨੂੰ ਦਿੱਕਤ ਆ ਰਹੀ ਹੈ ਤੇ ਸਾਰਾ ਕੁਝ ਅਵੇਲੇਬਲ ਹੈਗਾ ਇਸ ਰੇਲਵੇ ਸਟੇਸ਼ਨ ਦੇ ਵਿੱਚ ਹੀ ਸਾਨੂੰ ਕੁਝ ਮਿਲ ਰਿਹਾ। ਕਹਿੰਦੇ ਅਸੀਂ ਟਰੈਵਲ ਕਰਕੇ ਆਉਂਦੇ, ਲੈਟਰਿੰਗ ਲੱਗਦੀ, ਕੁਛ ਹੁੰਦਾ, ਪੇਟ ਦਰਦ ਹੁੰਦਾ, ਬੜਾ ਖੁਸ਼ ਹੁੰਦੇ ਆ। ਕਹਿੰਦੇ ਸਾਨੂੰ ਸਾਰੀਆਂ ਦਵਾਈਆਂ ਇੱਥੇ ਹੀ ਮਿਲਦੀਆਂ ਤੇ ਫ੍ਰੀ ਆਫ ਕੋਸਟ ਮਿਲਦੀਆਂ ਸਭ ਕੁਝ।
ਜਿਸ ਤਰ੍ਹਾਂ ਦੇਖਿਆ ਤੁਸੀਂ, ਡਾਕਟਰ ਸਾਹਿਬ ਹੁਣੀ ਆਪਣੇ ਨਾਲ ਗੱਲਬਾਤ ਕੀਤੀ ਆ, ਨਾਲ ਆਪਣੇ ਲੇਡੀਜ਼ ਡਾਕਟਰ ਵੀ ਆ, ਕਿਉਂਕਿ ਲੇਡੀਜ਼ ਬਹੁਤ ਯਾਤਰਾ ਕਰਦੇ, ਬੜੇ ਉਤਸ਼ਾਹ ਨਾਲ ਜਿਹੜੀ ਯਾਤਰਾ ਕਰਦੇ ਆ ਮਾਤਾ ਚਿੰਤਪੁਰਨੀ ਜੀ ਦੇ ਮੇਲਿਆਂ ਦੀ। ਆਪਾਂ ਲੇਡੀਜ਼ ਦੀ ਪ੍ਰੋਬਲਮ ਬਾਰੇ ਵੀ ਗੱਲ ਕਰਾਂਗੇ। ਜੀ ਡਾਕਟਰ ਸਾਹਿਬ, ਕੀ ਨਾਮ ਜੀ ਆਪਣਾ?
ਸਰ, ਮੇਰਾ ਨਾਮ ਕਰਮਜੀਤ ਕੌਰ ਪਰਮਾਰ।
ਮੈਮ, ਜਿਸ ਤਰ੍ਹਾਂ ਲੇਡੀਜ਼ ਬਹੁਤ ਆ ਰਹੀਆਂ, ਲੇਡੀਜ਼ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੁੰਦੀਆਂ, ਜੈਂਟਸ ਨਾਲ ਨਹੀਂ ਗੱਲਬਾਤ ਕਰ ਸਕਦੇ, ਤੁਹਾਡੇ ਨਾਲ ਗੱਲਬਾਤ ਕਰਦੇ ਜੀ ਪੂਰੀ?
ਹਾਂਜੀ, ਕਾਫੀ ਫੀਮੇਲ ਆ ਚੁੱਕੇ ਆ ਕੱਲ੍ਹ ਦੀਆਂ। ਕਾਫੀ ਫੀਮੇਲ ਹੈ ਜਿਨ੍ਹਾਂ ਨੂੰ ਗਾਇਨੀ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ। ਮੈਡੀਸਨ ਅਸੀਂ ਦੇਖ ਰਹੇ ਹਾਂ, ਉਹਨਾਂ ਨੂੰ ਚੈੱਕਅਪ ਕਰ ਰਹੇ ਹਾਂ, ਉਹਨਾਂ ਨੂੰ ਭੇਜ ਰਹੇ ਹਾਂ, ਰੈਫਰ ਕਰ ਰਹੇ ਹਾਂ, ਕਿਤੇ ਭੇਜਦੇ ਹਾਂ, ਮੈਡੀਸਨ ਦੇ ਰਹੇ ਹਾਂ।
ਤੁਸੀਂ ਫਸਟ ਟ੍ਰੀਟ ਵਗੈਰਾ ਦਿੰਦੇ ਹੋਵੋਗੇ ਜਾਂ ਕਿ ਉਹਨਾਂ ਨੂੰ ਕਿਤੇ ਰੈਫਰ ਕਰ ਦਿੰਦੇ ਆ ਜਾਂ ਕੋਈ ਸੀਰੀਅਸ ਕੇਸ ਆਉਂਦਾ ਜੀ?
ਜਿਹੜਾ ਸੀਰੀਅਸ ਕੇਸ ਹੈ, ਉਹਦੇ ਲਈ ਤਾਂ ਸਰ ਅਸੀਂ ਵਾਪਸ ਭੇਜਦੇ ਹਾਂ ਉਹਨਾਂ ਨੂੰ, ਫਿਰੋਜ਼ਪੁਰ 'ਚ ਹੀ ਭੇਜਦੇ ਹਾਂ ਵਾਪਸ, ਗਾਇਨੀ ਡਾਕਟਰ ਹੈ ਸਾਡੇ। ਤੇ ਸੈਕੰਡ ਇਹ ਹੈ ਕਿ ਕੋਈ ਹਲਕਾ ਫੁਲਕੀ ਆ ਰਹੇ ਆ, ਕੰਡੀਸ਼ਨ ਲੈ ਕੇ ਆ ਰਿਹਾ, ਉਹਨਾਂ ਨੂੰ ਤਾਂ ਚੈੱਕ ਕਰਦੇ ਹੀ ਆ, ਮੈਡੀਸਨ ਦਿੰਦੇ ਆ, ਸਾਰਾ ਕੁਝ ਡਰੱਗ ਵਗੈਰਾ ਦੇ ਕੇ ਫੇਰ ਭੇਜਦੇ ਆ।
ਜਿਸ ਤਰ੍ਹਾਂ ਮੈਡੀਸਨ ਵਗੈਰਾ ਤੁਹਾਨੂੰ ਪੂਰੀ ਪ੍ਰੋਪਰ ਟਾਈਮ ਨਾਲ ਪਹੁੰਚ ਰਹੀ ਹੈ ਜੀ?
ਹਾਂਜੀ, ਬਿਲਕੁਲ ਪ੍ਰੋਪਰ ਟਾਈਮ ਨਾਲ ਪਹੁੰਚ ਰਹੀ ਹੈ। ਜੋ ਵੀ ਡਿਮਾਂਡ ਕਰਦੇ ਆ, ਇਮੀਡੀਏਟਲੀ ਆ ਰਹੀ ਹੈ, ਅਰਜੈਂਟ ਆ ਰਹੀ ਹੈ।
ਕੀ ਕਹਿਣਾ ਚਾਹੋਗੇ ਜਿਹੜੀ ਸੰਗਤ ਆਉਂਦੀ ਆ, ਉਹ ਪੂਰੇ ਉਤਸ਼ਾਹ ਨਾਲ ਆਉਂਦੀ, ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਆ, ਸੰਗਤ ਆ ਰਹੀ ਹੈ, ਜ਼ਿਆਦੇ ਸਰ ਪੈਦਲ ਯਾਤਰਾ ਵਾਲੇ ਪੇਸ਼ੈਂਟ ਫੀਮੇਲ ਮੇਲ ਆ ਰਹੇ ਆ ਬਹੁਤ ਜ਼ਿਆਦੇ, ਜਿਨ੍ਹਾਂ ਦੇ ਕਾਫੀ ਜ਼ਖਮ ਹੋ ਚੁੱਕੇ ਆ ਤੇ ਖਾਰਿਸ਼ ਵਾਲੇ ਪੇਸ਼ੈਂਟ ਬਹੁਤ ਹੈ, ਰੈਸ਼ਿਸ ਵਾਲੇ ਬਹੁਤ ਆ ਰਹੇ ਆ। ਕੇਅਰ ਨਹੀਂ ਥੋੜ੍ਹੀ ਜਿਹੀ ਕਰ ਰਹੇ ਹੈਗੇ, ਹੈ ਨਾ, ਚੱਲ ਨਹੀਂ ਰਹੇ ਉਸ ਹਿਸਾਬ ਦੇ ਨਾਲ, ਲੇਕਿਨ ਉਤਸ਼ਾਹ ਪੂਰਾ ਹੈ। ਸਾਨੂੰ ਅੱਛਾ ਲੱਗ ਰਿਹਾ ਹੈ, ਸਾਨੂੰ ਪ੍ਰੋਬਲਮਸ ਦੱਸ ਰਹੇ ਆ ਕੇ, ਬਹੁਤ ਅੱਛਾ ਲੱਗ ਰਿਹਾ ਸਾਨੂੰ ਕਿ ਸਾਡਾ ਕੈਂਪ ਲੱਗਿਆ ਹੈ। ਪੂਰੀ ਸੰਗਤ ਪੂਰੀ ਹੁੰਮ ਹੁਮਾ ਕੇ ਆ ਰਹੀ ਹੈ। ਅਸੀਂ ਚਾਹੁੰਦੇ ਹਾਂ ਹੋਰ ਵੀ ਕਾਫੀ ਲੰਬਾ ਟਾਈਮ ਕੈਂਪ ਲੱਗਿਆ ਰਹੇ, ਤਾਂ ਸਾਡੇ ਵੀ ਨੋਰਦਰਨ ਰੇਲਵੇ ਨੂੰ, ਪ੍ਰਸ਼ਾਸਨ ਨੂੰ, ਸਾਡਿਆਂ ਨੂੰ ਵੀ, ਸਾਡੇ ਪੂਰਾ ਪ੍ਰਸ਼ਾਸਨ ਸਾਡੀ ਹੈਲਪ ਬਹੁਤ ਕਰ ਰਿਹਾ। ਈਵਨ ਕਿ ਰੇਲਵੇ ਸਟੇਸ਼ਨ ਦੇ ਸਟੇਸ਼ਨ ਮਾਸਟਰ, RPF ਵਾਲੇ, GRP ਵਾਲੇ ਔਰ ਸਰ A ਤੋਂ ਲੈ ਕੇ Z department full helpful ਹੈ। ਹਰ ਇੱਕ ਚੀਜ਼ ਮੈਡੀਕਲ, ਇਕੱਲੇ ਅਸੀਂ ਮੈਡੀਕਲ ਦੇ ਕਰਕੇ ਨਹੀਂ ਬੈਠੇ ਹੋਏ, ਆਲ ਸਟਾਫ ਸਰ ਬਹੁਤ ਹੈਲਪਫੁਲ ਹੈ।
Thank you doctor ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ ਆ, ਜੋ ਟੀਮ ਆਪਾਂ ਡਾਕਟਰਾਂ ਦੀ ਆਈ ਸੀ, ਆਪਾਂ ਪੂਰੀ ਗੱਲਬਾਤ ਕੀਤੀ ਆ, ਉਹਨੇ ਪੇਸ਼ੈਂਟਾਂ ਬਾਰੇ ਵੀ ਦੱਸਿਆ। ਚਲੋ ਆਪਾਂ ਕਿਸੇ ਪੇਸ਼ੈਂਟ ਨਾਲ ਗੱਲਬਾਤ ਕਰਦੇ ਆ, ਉਹਨਾਂ ਨੂੰ ਕਿਹੋ ਜਿਹਾ ਲੱਗਾ।
ਠੀਕ ਸਰ, ਕਿੱਦਾਂ ਲੱਗਾ ਇੱਥੇ ਆ ਕੇ ਮੈਡੀਕਲ?
ਬਹੁਤ ਚੰਗਾ ਲੱਗਾ ਜੀ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ ਜੀ?
ਬੀਪੀ ਦੀ ਪ੍ਰੋਬਲਮ ਹੈਗੀ ਸੀ।
ਠੀਕ ਹੈ ਜੀ, ਬੀਪੀ ਵੱਧਦਾ ਜੀ ਘਟਦਾ?
ਘਟਦਾ ਸੀ।
ਹੁਣ ਕਿੱਦਾਂ ਲੱਗਾ, ਵਧਿਆ ਜਾਂ ਘਟਿਆ ਜੀ?
ਹੁਣ ਘਟਿਆ ਨਹੀਂ ਸੀ, ਬਰਾਬਰ ਸੀਗਾ ਹੁਣ।
ਠੀਕ ਹੈ, ਬਰਾਬਰ ਨਾਰਮਲ ਹੀ ਆ।
ਹਾਂਜੀ।
ਕਿਹੋ ਜਿਹਾ ਮਹਿਸੂਸ ਕਰਦੇ ਇੱਥੇ ਆਣ ਕੇ?
ਠੀਕ ਹੈ।
ਹੁਸ਼ਿਆਰਪੁਰ ਪ੍ਰਸ਼ਾਸਨ ਬਾਰੇ, ਸਟੇਸ਼ਨ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ।
ਵਧੀਆ ਲੱਗਾ ਜੀ? ਮੈਡੀਕਲ ਸੁਵਿਧਾ ਵਧੀਆ ਲੱਗੀ ਜੀ?
ਹਾਂਜੀ।
ਲਓ ਜੀ, ਇਹ ਸੰਗਤ ਨਾਲ ਆਪਾਂ ਗੱਲਬਾਤ ਕੀਤੀ ਜੋ ਯਾਤਰੀ ਗੱਲ ਆ ਰਹੇ ਆ, ਦਿਨ ਰਾਤ ਜੋ ਚੱਲ ਰਹੇ ਆ ਮੇਲੇ, ਸੰਗਤ ਡੇ ਨਾਈਟ ਆ ਰਹੀ ਆ। ਪੂਰੀ ਸੁਵਿਧਾ ਹੈ ਜੀ ਉਹਨਾਂ ਦੀ, ਮੈਡੀਕਲ ਦੀ ਪੂਰੀ ਸੁਵਿਧਾ ਹੈ ਇੱਥੇ। ਹੋਰ ਵੀ ਪ੍ਰਸ਼ਾਸਨ ਵੀ ਪੂਰਾ ਜਿਹੜਾ ਹੈਲਪ ਕਰ ਰਿਹਾ ਡਾਕਟਰਾਂ ਦੀ ਟੀਮ ਦੇ ਨਾਲ। ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਆ। ਇਸੇ ਨਾਲ ਹੀ ਸਮਾਂ ਦੀ ਇਜਾਜ਼ਤ ਗਿਆ, ਧੰਨਵਾਦ ਜੀ।